ਤੁਸੀਂ ਕਹਿੰਦੇ ਵੀ ਰਮਾਇਣ ਤਾਂ ਜ਼ਿੰਦਗੀ ਦੇ ਵਿੱਚ ਕਦੇ ਹੋਈ ਹੀ ਨਹੀਂ।
ਹੂੰ ਹੋਈ ਹੀ ਨਹੀਂ, ਨਾ ਕੋਈ ਰਾਮਚੰਦਰ, ਨਾ ਕੋਈ ਰਾਵਣ, ਨਾ ਕੋਈ ਲక్ష్ਮਣ, ਨਾ ਕੋਈ ਲੜਾਈ, ਉਹ ਆਦੇ ਹੋਏ ਹੀ ਨਹੀਂ। ਉਹ ਸਾਰੀ ਕਲਪਨਾਤਮਕ ਹੁੰਦੀ ਹੈ। ਉਸ ਤੋਂ ਬਾਅਦ ਘਰ ਵਾਲੀ ਹਾਰ ਤੋਂ ਬਾਅਦ ਕਹਿੰਦੇ ਵੀ ਮੈਂ ਹੁਣ ਇਹਦੀ ਸਾੜੀ ਖਿੱਚਣੀ ਹੈ। ਪਿਓ ਦਾਦੇ ਦੀ ਹਾਜ਼ਰੀ 'ਚ, ਗੁਰੂ ਦੀ ਹਾਜ਼ਰੀ 'ਚ, ਪਿਤਾਮੇ ਦੀ ਹਾਜ਼ਰੀ 'ਚ ਸਾਡੇ ਰਾਜ ਕਰਦਾ ਸ਼੍ਰੇਣੀ ਦੇ ਜੂਏਬਾਜ਼ ਧੀ ਪੁੱਤ ਆਪਦੀਆਂ ਮਾਵਾਂ ਵਰਗੀਆਂ ਭਰਜਾਈਆਂ ਦੀਆਂ ਸਾੜੀਆਂ ਖਿੱਚਦੇ ਆ। ਸੁਪਰੀਮ ਕੋਰਟ ਮੰਨਦੀ ਹੈ, ਸੁਪਰੀਮ ਕੋਰਟ ਤੱਕ ਇਹਦਾ ਫੈਸਲਾ ਹੋ ਗਿਆ। ਪੱਥਰ ਕਦੇ ਤਰਦੇ ਵੇਖ ਸਕਦੇ ਹੋ ਦੁਨੀਆ ਦੇ ਉੱਤੇ? ਵਿਗਿਆਨ ਤਾਂ ਮੰਨਦਾ ਨਹੀਂ ਭਾਈ। ਭਾਰਤ ਦੇ ਲੋਕ ਜਿਹੜੇ ਅੰਧ ਵਿਸ਼ਵਾਸੀ ਉਹਨਾਂ ਕੋਲੇ ਜ਼ਰੂਰ ਤਾਂ ਤਰਦੇ ਪੱਥਰ ਹੈਗੇ। ਅੰਧ ਵਿਸ਼ਵਾਸ ਦਾ ਕੋਈ ਇਲਾਜ ਨਹੀਂ ਨਾ। ਪੱਥਰ ਅੱਜ ਤੱਕ ਤਾਂ ਤਰੇ ਨਹੀਂ।
ਤੇ ਜੇ ਇਹ ਝੂਠ ਹੈ ਤਾਂ ਜਿਹੜੀ ਸੱਚੀ ਰਮਾਇਣ ਦੀ ਤੁਸੀਂ ਜ਼ਿਕਰ ਕਰਦੇ ਹੋ ਤਾਂ ਸੱਚੀ ਰਮਾਇਣ ਕੀ ਹੈ ਫਿਰ ਇਹ ਵੀ ਦੱਸੋ।
ਹਾਂ, ਉਹ ਆਖਦੇ ਵੀ ਸੱਚੀ ਰਮਾਇਣ, ਇਹ ਨਹੀਂ ਕਿ ਵੀ ਰਮਾਇਣ ਸੱਚੀ, ਇਹ ਆ ਕਿ ਰਮਾਇਣ ਹੋਈ ਹੀ ਨਹੀਂ। ਹੁਣ ਜਿਵੇਂ ਰਮਾਇਣ ਹੈ, ਇਸ ਦੇ ਉੱਤੇ ਪੇਰੀਆਰ ਈ ਵੀ ਰਾਮਾਸਾਮੀ, ਪੇਰੀਆਰ ਈ ਵੀ ਰਾਮਾਸਾਮੀ ਇੱਕ ਦੱਖਣੀ ਭਾਰਤ ਦਾ ਬਹੁਤ ਵੱਡਾ ਫਿਲਾਸਫਰ ਹੋਇਆ, ਉਹਨੇ ਇਸ 'ਤੇ ਆਪਣੀ ਖੋਜ ਕਰਤੀ।
ਅੱਛਾ
ਖੋਜ ਲਿਖਤੀ ਵੀ ਇਹ ਹੋਏ ਹੀ ਨਹੀਂ, ਰਮਾਇਣ ਹੋਈ ਹੀ ਨਹੀਂ, ਨਾ ਕੋਈ ਰਾਮਚੰਦਰ, ਨਾ ਕੋਈ ਰਾਵਣ, ਨਾ ਕੋਈ ਲక్ష్ਮਣ, ਨਾ ਕੋਈ ਲੜਾਈ, ਉਹ ਆਦੇ ਹੋਏ ਹੀ ਨਹੀਂ।
ਅੱਛਾ, ਰਮਾਇਣ ਹੋਈ ਨਹੀਂ।
ਪਰ ਕਲਪਨਾ ਪੱਕੀ ਹੈ ਨਾ। ਇਹਦੇ 'ਤੇ ਜਦੋਂ ਲਲਈ ਸਿੰਘ ਯਾਦਵ ਨੇ ਇਹ ਕਿਤਾਬ ਛਾਪਤੀ, ਲਲਈ ਸਿੰਘ ਯਾਦਵ, ਉਹ 'ਤੇ ਯੂਪੀ ਸਰਕਾਰ ਨੇ ਮੁਕੱਦਮਾ ਕਰਤਾ
ਅੱਛਾ, ਯਾਦਵ ਕਾਹਦਾ? ਵੀ ਮਾਨ
ਵੀ ਇਹ ਗਲਤ ਹੈ,
ਵੀ ਮਾਨਸਿਕ ਨੂੰ ਠੇਸ ਪਹੁੰਚਦੀ ਹੈ ਸ਼ਰਧਾ ਨੂੰ।
ਸਾਡੀ ਸਾਡੀ ਬਹੁਤ ਵੱਡੀ ਇਹ ਸਾਡੀ ਸ਼ਰਧਾ 'ਤੇ ਸੱਟ ਵੱਜਦੀ ਹੈ।
ਹੂੰ
ਯੂਪੀ ਸਰਕਾਰ ਦੇ ਬਰਖਲਾਫ ਕੋਰਟ ਜਦੋਂ ਚਲੀ ਗਈ ਤੇ ਕੋਰਟ 'ਚ ਯੂਪੀ ਕੋਰਟ ਨੇ ਲਲਈ ਸਿੰਘ ਯਾਦਵ ਦੇ ਹੱਕ 'ਚ ਫੈਸਲਾ ਦਿੱਤਾ। ਫਿਰ ਯੂਪੀ ਸਰਕਾਰ ਸੁਪਰੀਮ ਕੋਰਟ 'ਚ ਗਈ।
ਹੂੰ
ਉੱਥੇ ਫਿਰ ਸੁਪਰੀਮ ਕੋਰਟ 'ਚ ਜਦੋਂ ਉਹ ਰਮਾਇਣ ਪੜ੍ਹੀ ਗਈ, ਸੱਚੀ ਰਮਾਇਣ ਜਿਹੜੀ ਪੇਰੀਆਰ ਈ ਵੀ ਰਾਮਾਸਾਮੀ ਨੇ ਲਿਖੀ ਸੀ, ਉਹਨਾਂ ਨੇ ਇੱਕੋ ਹੀ ਗੱਲ ਕਹੀ, ਤਿੰਨ ਜੱਜਾਂ ਦਾ ਬੈਂਚ ਸੀ, ਉਹਨਾਂ ਨੇ ਕਿਹਾ ਵੀ ਇਹ ਇਤਿਹਾਸਕ ਖੋਜ ਹੈ ਕਿ ਇਹ ਪਾਤਰ ਨਹੀਂ ਹੋਏ, ਤੁਹਾਡੀ ਗੱਲ ਸਾਰੀ ਇਤਿਹਾਸਕ ਹੈ, ਸਾਨੂੰ ਇਤਿਹਾਸਕ ਤੌਰ 'ਤੇ ਦੱਸ ਦਿਓ ਵੀ ਇਹ ਹੋਏ ਹੈ।
ਹੂੰ
ਇਹ ਤਾਂ ਕਹਿੰਦਾ ਹੋਏ ਨਹੀਂ। ਭਾਰਤ ਵਿੱਚ ਤਾਂ ਇੱਕ ਹੋਰ ਵੀ ਬਹੁਤ ਭੈੜ ਹੈ, ਉਹ ਕਹਿੰਦੇ ਵੀ ਜਦੋਂ ਜਦੋਂ ਵੀ ਜਦਾ ਜਦਾ ਹੀ ਧਰਮਸਿਆ ਗਿਲਾਨੀਰ ਭਵਤੀ ਹੇ ਭਾਰਤ, ਵੀ ਹੇ ਕੁੰਤੀ ਨੰਦਨ, ਹੇ ਭਾਰਤ, ਹੇ ਅਰਜਨ, ਜਦੋਂ ਜਦੋਂ ਵੀ ਧਰਮ ਦੀ ਗਲਾਨੀ ਹੁੰਦੀ ਹੈ ਮੈਂ ਉਹਦਾ ਜਨਮ ਲੈਣਾ। ਗੀਤਾ ਦਾ ਸ਼ਲੋਕ ਹੈ ਇਹ।
ਔਰ ਰਾਖਸ਼ਾਂ ਨੂੰ ਮਾਰਦਾ, ਦੇਵਤਿਆਂ ਦੀ ਰਾਖੀ ਕਰਦਾ। ਭਾਰਤ ਵਿੱਚ ਧਰਮ ਦੀ ਗਲਾਨੀ ਹੁੰਦੀ ਹੈ। ਗਲਾ ਧਰਮ ਦੀ ਗਲਾਨੀ ਕਿਉਂ ਹੁੰਦੀ ਹੈ, ਇਹਦੇ ਬਾਰੇ ਦੱਸਿਆ ਕੁਛ ਨਹੀਂ ਜਾਂਦਾ। ਫਿਰ ਉਹਦੀ ਰਾਖੀ ਕਰਨ ਲਈ ਕੋਈ ਦੇਵਤਾ ਆਉਂਦਾ ਹੈ, ਕਮਾਲ ਨਹੀਂ। ਉਹ ਦੇਵਤਾ ਨਾ ਤਾਂ ਇੰਗਲੈਂਡ 'ਚ ਕਦੇ ਆਇਆ, ਨਾ ਅਮਰੀਕਾ 'ਚ ਆਇਆ, ਨਾ ਕੈਨੇਡਾ 'ਚ ਆਇਆ, ਨਾ ਜਰਮਨ 'ਚ ਆਇਆ, ਨਾ ਸਪੇਨ 'ਚ ਆਇਆ, ਨਾ ਇਟਲੀ 'ਚ ਆਇਆ, ਨਾ ਰੋਮ 'ਚ ਆਇਆ। ਇੱਥੇ ਬਹੁਤ ਦੇਵਤੇ ਆਏ ਆਪਣੇ ਗਲਾਨੀ ਦੂਰ ਕਰਨ ਦੇ ਲਈ। ਤੇ ਗਲਾਨੀ ਕਿਉਂ ਦੂਰ ਗਲਾਨੀ ਕਿਉਂ ਪੈਦਾ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਭਾਰਤ ਦੀਆਂ ਰਾਜ ਕਰਦਾ ਸ਼੍ਰੇਣੀਆਂ ਸੀ, ਰਾਜੇ ਖਾਸ ਤੌਰ ਤੇ ਤੇ ਪੁਜਾਰੀ ਦਰਬਾਰ 'ਚ ਇਕੱਠੇ ਬਹਿੰਦੇ ਸੀ, ਲੋਕਾਂ ਨੂੰ ਬੁੱਧੂ ਬਣਾਉਂਦੇ ਸੀ ਜਾਂ ਉਹਨਾਂ 'ਤੇ ਜ਼ੁਲਮ ਕਰਦੇ ਸੀ, ਆਪ ਜੂਆਬਾਜ਼ੀ ਕਰਦੇ ਸੀ, ਜੂਆ ਖੇਡਦੇ ਸੀ।
ਹੂੰ
ਹੁਣ ਆਪਾਂ ਰਮਾਇਣ ਤੋਂ ਬਾਅਦ ਆਪਾਂ ਮਹਾਭਾਰਤ 'ਚ ਹੀ ਆ ਜਾਓ, ਸ਼ਰੇਆਮ ਪਤਾ ਹੈ ਵੀ ਕੌਰਵ ਤੇ ਪਾਂਡਵ ਇੱਕੋ ਦਾਦੇ ਪੜਦਾਦੇ ਦੇ ਪੁੱਤ ਪੋਤੇ ਸੀ।
ਹੂੰ ਹੂੰ ਹੂੰ
ਉਹਨਾਂ ਦਾ ਦਾਦਾ ਵੀ ਉਹਨਾਂ ਦੇ ਵਿੱਚ ਬੈਠਾ, ਮਾਂ ਨੂੰ ਦਿਸਦਾ, ਪਿਓ ਅੰਨ੍ਹਾ, ਤੇ ਜੂਆ ਖੇਡਦੇ ਆ। ਜੂਆ ਖੇਡਣ ਦੇ ਵਿੱਚ ਆਪਦੀ ਮਤਲਬ ਘਰਵਾਲੀ ਨੂੰ ਦਾਅ 'ਤੇ ਲਾ ਦਿੰਦੇ ਆ ਤੇ ਘਰਵਾਲੀ ਹਾਰ ਜਾਂਦੀ ਆ, ਹਾਰ ਜਾਂਦੇ ਆ ਘਰਵਾਲੀ। ਉਸ ਤੋਂ ਬਾਅਦ ਉਹ ਘਰਵਾਲੀ ਹਾਰ ਤੋਂ ਬਾਅਦ ਕਹਿੰਦੇ ਵੀ ਮੈਂ ਹੁਣ ਇਹਦੀ ਸਾੜੀ ਖਿੱਚਣੀ ਆ। ਪਿਓ ਦਾਦੇ ਦੀ ਹਾਜ਼ਰੀ 'ਚ, ਗੁਰੂ ਦੀ ਹਾਜ਼ਰੀ 'ਚ, ਪਿਤਾਮੇ ਦੀ ਹਾਜ਼ਰੀ 'ਚ ਸਾਡੇ ਰਾਜ ਕਰਦਾ ਸ਼੍ਰੇਣੀ ਦੇ ਜੂਏਬਾਜ਼ ਧੀ ਪੁੱਤ ਆਪਦੀਆਂ ਮਾਵਾਂ ਵਰਗੀਆਂ ਭਰਜਾਈਆਂ ਦੀਆਂ ਸਾੜੀਆਂ ਖਿੱਚਦੇ ਆ। ਤੇ ਹਿਸਾਬ ਲਾ ਲਓ ਵੀ ਅਸੀਂ ਮਾਨਸਿਕ ਤੌਰ 'ਤੇ ਕਿੱਡੇ ਨਿੱਘਰੇ ਲੋਕ ਸੀ। ਤੇ ਧਰਮ ਦੀ ਗਲਾਨੀ ਹੋਣੀ ਹੈ, ਇਹਨਾਂ ਥਾਵਾਂ ਤੋਂ ਧਰਮ ਦੀ ਗਲਾਨੀ ਹੁੰਦੀ ਹੈ। ਧਰਮ ਦੀ ਗਲਾਨੀ ਕਿਸੇ ਕਿਰਤੀ ਕਰਕੇ ਨਹੀਂ ਹੁੰਦੀ, ਕਿਸੇ ਮਜ਼ਦੂਰ ਕਰਕੇ ਨਹੀਂ ਹੁੰਦੀ, ਕਿਸੇ ਗਰੀਬ ਕਰਕੇ ਨਹੀਂ ਹੁੰਦੀ। ਜਿਹੜੇ ਅਯਾਸ਼ੀ ਬੰਦੇ ਨਾ, ਕਰਮਕਾਂਡੀ ਤੇ ਅਡੰਬਰੀ ਤੇ ਰਾਜਾਸ਼ਾਹੀ ਦੇ ਜਿਹੜੇ ਲੋਕ ਹੁੰਦੇ ਆ, ਇਹਨਾਂ ਕਰਕੇ ਧਰਮ ਦੀ ਗਲਾਨੀ ਹੁੰਦੀ ਹੈ। ਸੁਪਰੀਮ ਕੋਰਟ ਮੰਨਦੀ ਹੈ, ਸੁਪਰੀਮ ਕੋਰਟ ਤੱਕ ਇਹਦਾ ਫੈਸਲਾ ਹੋ ਗਿਆ। ਉਹਨੇ ਕਿਹਾ ਵੀ ਜੋ ਕਿਹਾ ਇਹ ਪੇਰੀਆਰ ਨੇ, ਰਾਮਾਸਾਮੀ ਨੇ, ਉਹ ਬਿਲਕੁਲ ਸਹੀ ਕਿਹਾ।
ਜਿਵੇਂ ਫਿਰ ਰਾਮ ਸੇਤੂ ਬਣਾਇਆ ਕਿ ਉਹ ਆਪਾਂ ਜੇ ਨਕਸ਼ੇ 'ਤੇ ਵੀ ਵੇਖੀਏ ਨਾ ਤਾਂ ਉਹਦੇ ਵਿੱਚ ਵੀ ਆਪਾਂ ਨੂੰ ਪ੍ਰੋਪਰਲੀ ਦਿਖਦਾ ਵੀ ਇੱਥੇ ਇੱਕ ਪੁਲ ਬਣਿਆ ਸੀਗਾ, ਉਹ ਕੁਛ ਇਸ ਤਰੀਕੇ ਦਾ।
ਹਾਂ, ਆ ਰਾਮ ਸੇਤੂ ਦੇ ਉੱਤੇ ਬੜੀ ਹਾਂ
ਭਾਰਤ ਦੇ ਨਕਸ਼ੇ ਦੇ ਵਿੱਚ ਜਿੱਥੇ ਖਤਮ ਹੁੰਦਾ ਤੇ ਲੰਕ ਸ਼੍ਰੀਲੰਕਾ ਦਾ ਜਿਹੜਾ ਨਕਸ਼ਾ ਆ, ਜਿਹੜਾ ਮੈਪ ਆ, ਉਹਦੇ ਵਿਚਕਾਰ ਜੇ ਦੇਖਿਆ ਤਾਂ ਇੱਕ ਲਾਈਨ ਜਿਹੀ ਹੁੰਦੀ ਜਿਸ ਨੂੰ ਰਾਮ ਸੇਤੂ ਕਹਿ ਦਿੰਦੇ ਨੇ।
ਹੂੰ ਹੂੰ ਨਾ ਰਾਮ ਸੇਤੂ ਰੱਖਿਆ ਹੋਇਆ ਉਹਦਾ ਵੀ ਉੱਥੇ ਲੰਕਾ ਦੇ ਭਾਰਤ ਦਾ ਵਿਚਾਲੇ ਉਹ ਪੁਲ ਬਣਾਇਆ ਉਸ
ਹਾਂ, ਵੀ ਉਹ ਰਾਮ ਸੇਤੂ ਹੈ, ਪੁਲ ਬਣਾਇਆ ਸੀਗਾ ਜਿਹਦੇ 'ਤੇ ਰਾਮ ਲਿਖਿਆ ਸੀ ਪੱਥਰਾਂ 'ਤੇ, ਤੇ ਉਹ ਪੱਥਰ ਤਰ ਗਏ ਸੀ।
ਰਾਮ ਲਿਖਿਆ ਸੀ ਤੇ ਪੱਥਰ ਤਰਦੇ ਸੀ।
ਹੂੰ
ਪੱਥਰ ਕਦੇ ਤਰਦੇ ਵੇਖ ਸਕਦੇ ਹੋ ਦੁਨੀਆ ਦੇ ਉੱਤੇ? ਵਿਗਿਆਨ ਤਾਂ ਮੰਨਦਾ ਨਹੀਂ ਭਾਈ। ਭਾਰਤ ਦੇ ਲੋਕ ਜਿਹੜੇ ਅੰਧ ਵਿਸ਼ਵਾਸੀ ਉਹਨਾਂ ਕੋਲੇ ਜ਼ਰੂਰ ਤਰਦੇ ਪੱਥਰ ਹੈਗੇ। ਅੰਧ ਵਿਸ਼ਵਾਸ ਦਾ ਕੋਈ ਇਲਾਜ ਨਹੀਂ ਨਾ। ਪੱਥਰ ਅੱਜ ਤੱਕ ਤਾਂ ਤਰੇ ਨਹੀਂ।
ਠੀਕ ਹੈ, ਤੇ ਕੱਲ੍ਹ ਨੂੰ ਕਿੱਥੋਂ ਤਰ ਜਾਣਗੇ ਜਾਂ ਪਹਿਲਾਂ ਕਿੱਥੇ ਤਰੇ। ਇਹ ਵੀ ਸਾਰਾ ਭਰਮ ਕਾਹਦਾ? ਅੰਧ ਵਿਸ਼ਵਾਸ ਦਾ, ਮਿਥਿਹਾਸ ਦਾ ਭਰਮ ਪੈਦਾ ਕੀਤਾ, ਮਿਥਿਹਾਸ ਦਾ ਭਰਮ। ਠੀਕ ਹੈ, ਹੁਣ ਜਿੱਥੇ ਕਿਤੇ ਪੁਲ ਬਣੇ ਨੇ, ਨਹਿਰ ਪਨਾਮਾ ਦੇ ਉੱਤੇ ਪੁਲ ਬਣਿਆ ਸੀ ਕਿ ਨਹੀਂ? ਨਹਿਰ ਪਨਾਮਾ ਕੱਢੀ, ਪਤਾ ਲੱਗਦਾ ਵੀ ਨਹਿਰ ਪਨਾਮਾ।
ਹੂੰ
ਜਿੱਥੇ ਕਿਤੇ ਅੰਗਰੇਜ਼ ਨੇ ਪੁਲ ਬਣਾਏ ਸਾਰੇ ਖੜ੍ਹੇ ਆ ਕਿ ਨਹੀਂ? ਆਪਣੇ ਵਾਲੇ ਪੁਲ ਨੂੰ ਫਿਰ ਕੀ ਹੋ ਗਿਆ? ਜਿਹੜੇ ਪੁਲ ਦੇ ਵਿੱਚ ਪੱਥਰ ਤਰਦੇ ਹੋਣ
ਹੂੰ
ਤੇ ਉਹ ਆਖਦੇ ਜੀ ਇਹ ਪੁਲ ਹੈ, ਪੁਲ ਕੋਈ ਨਹੀਂ। ਹਾਂ, ਨਾ ਰਾਮ ਸੇਤੂ ਰੱਖ ਤਾਂ ਰੱਖ ਸਕਦੇ, ਕਲਪਨਾ 'ਚ ਰੱਖਿਆ ਜਾ ਸਕਦਾ, ਕਲਪਨਾ ਤਾਂ ਕਿਸੇ ਨੂੰ ਬੰਦਾ ਰੋਕ ਨਹੀਂ ਸਕਦਾ।
ਹੂੰ ਫਿਰ ਜੇ ਹੁਣ ਮੈਂ ਤੁਹਾਡੀ
ਹਾਂ, ਤੇ ਜੇ ਉਹ ਕਹਿ ਦਿੰਦੇ ਵੀ ਪੱਥਰ ਤਾਂ ਸਿੱਧੇ ਜਾ ਕੇ ਜੀ ਰਾਵਣ ਦੇ ਮੱਥੇ 'ਚ ਵੱਜੇ, ਤੇ ਆਪਾਂ ਨੂੰ ਮੰਨਣਾ ਪੈਣਾ ਸੀ ਵੀ ਸਾਡੇ ਤਾਂ ਜੀ ਹੱਥ ਲਾਤਾ ਸੱਚੇ ਪਾਤਸ਼ਾਹ ਨੇ, ਸਾਡੇ ਰਾਮ ਨੇ, ਤੇ ਜਿਉਂ ਉੱਡੇ ਪ- ਪੱਥਰ ਤੇ ਜਾ ਕੇ ਰਾਵਣ ਦੇ ਮੱਥੇ 'ਚ ਵੱਜੇ। ਇਹ ਤਾਂ ਚਲੋ ਮਹਾਰਿਸ਼ੀ ਵਾਲਮੀਕ ਦੇ ਦਿਮਾਗ 'ਚ ਨਹੀਂ ਗੱਲ ਆਈ, ਜੇ ਕਿਤੇ ਆ ਜਾਂਦੀ ਤਾਂ ਉਡਾ ਦੇਣੀ ਸੀ ਫੱਕੀ। ਕਵੀ ਹੈ, ਕਵੀ ਦੀ ਕਲਪਨਾ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ, ਆ ਸਕਦੇ ਸੀ।
ਹੂੰ ਤੇ ਜੇ ਇਹ ਝੂਠ ਹੈ ਤਾਂ ਜਿਹੜੀ ਸੱਚੀ ਰਮਾਇਣ ਦੀ ਤੁਸੀਂ ਜ਼ਿਕਰ ਕਰਦੇ ਹੋ, ਤਾਂ ਸੱਚੀ ਰਮਾਇਣ ਕੀ ਹੈ ਫਿਰ ਇਹ ਵੀ ਦੱਸੋ।
ਹਾਂ ਹਾਂ, ਉਹ ਆਖਦੇ ਵੀ ਸੱਚੀ ਰਮਾਇਣ, ਇਹ ਨਹੀਂ ਕਿ ਵੀ ਰਮਾਇਣ ਸੱਚੀ, ਇਹ ਆ ਕਿ ਰਮਾਇਣ ਹੋਈ ਹੀ ਨਹੀਂ।